ਹਾਂਜੀ ਮਿੱਤਰੋ, ਜਿਨ੍ਹਾਂ ਦੇ ਪੈਰਾਂ ਦੇ ਗੂਠੇ ਜਾਂਦੇ ਆ ਪੱਕ, ਇਸ ਪ੍ਰੋਬਲਮ ਤੋਂ ਬਹੁਤ ਹੈ ਤੰਗ ਪਰੇਸ਼ਾਨ, ਤਾਂ ਘਬਰਾਉਣ ਦੀ ਲੋੜ ਨਹੀਂ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਘਰੇਲੂ ਨੁਸਖਾ, ਜਿਹਨੂੰ ਵਰਤ ਕੇ ਤੁਸੀਂ ਇਸ ਪ੍ਰੋਬਲਮ ਤੋਂ ਹਮੇਸ਼ਾ ਵਾਸਤੇ ਛੁਟਕਾਰਾ ਪਾ ਸਕਦੇ ਹੋ। ਉਹਦੇ ਵਾਸਤੇ ਤੁਸੀਂ ਨੋਟ ਵੀ ਕਰ ਸਕਦੇ ਹੋ। ਕਰਨਾ ਕੀ ਹੈ? ਤੁਸੀਂ ਸ਼ਾਮ ਨੂੰ ਸੌਣ ਤੋਂ ਪਹਿਲਾਂ ਕੋਸਾ ਪਾਣੀ ਬੱਠਲ ਦੇ ਵਿੱਚ ਪਾ ਲੈਣਾ ਤੇ ਵਿੱਚ ਪਾ ਲੈਣੀ ਹੈ ਦਸ ਗ੍ਰਾਮ ਫਟਕੜੀ, ਔਰ ਉਸ ਤੋਂ ਬਾਅਦ ਤੁਸੀਂ ਪੰਦਰਾਂ ਮਿੰਟ ਤੱਕ ਇਸ ਪਾਣੀ ਦੇ ਵਿੱਚ ਆਪਣੇ ਪੈਰ ਡੁਬੋ ਕੇ ਰੱਖਣੇ ਆ, ਔਰ ਉਸ ਤੋਂ ਬਾਅਦ ਪੈਰ ਸਾਫ਼ ਕਰ ਲੈਣੇ ਆ। ਤੇ ਕਰਨਾ ਕੀ ਹੈ? ਇੱਕ ਚਮਚਾ ਹਲਦੀ ਦਾ ਲੈਣਾ ਹੈ, ਇੱਕ ਚਮਚਾ ਤੁਸੀਂ ਲੈਣਾ ਨਾਰੀਅਲ ਤੇਲ ਦਾ। ਇਹ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਗੂਠਿਆਂ ਦੇ ਉੱਤੇ ਲਾ ਲਓ ਔਰ ਉਸ ਤੋਂ ਬਾਅਦ ਉੱਤੇ ਪੱਟੀ ਬੰਨ੍ਹ ਲਓ ਤੇ ਆਪਣਾ ਸੌ ਜਾਓ, ਔਰ ਮਾਰਨਿੰਗ ਟਾਈਮ ਤੁਸੀਂ ਇਹਨੂੰ ਖੋਲ ਸਕਦੇ ਹੋ। ਇਸ ਤਰੀਕੇ ਨਾਲ ਦੋਸਤੋ, ਤੁਸੀਂ ਲਗਾਤਾਰ ਇਸ ਘਰੇਲੂ ਨੁਸਖੇ ਨੂੰ ਵਰਤੋ ਔਰ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਹੀ ਰਿਜ਼ਲਟ ਮਿਲ ਜੇਗਾ। ਜਿੰਨਾ ਟਾਈਮ ਤੱਕ ਇਹ ਠੀਕ ਨਹੀਂ ਹੁੰਦਾ, ਓਨੇ ਦਿਨਾਂ ਤੱਕ ਤੁਸੀਂ ਇਸ ਘਰੇਲੂ ਨੁਸਖੇ ਨੂੰ ਵਰਤੋ ਔਰ ਰਿਜ਼ਲਟ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਮਿਲਣਾ ਹੈ। ਧੰਨਵਾਦ।